ਦੋਸਤੋ, ਅੱਜ ਆਪਾਂ ਆਏ ਆਪਣੀ ਭੈਣ ਦੇ ਘਰ, ਉੱਥੇ ਪੁਰਾਣੇ ਭਾਂਡੇ ਪਏ ਨੇ ਪਿੱਤਲ ਦੇ ਤੇ ਕਾਂਸੀ ਦੇ। ਆ ਤੁਹਾਨੂੰ ਤੁਹਾਨੂੰ ਆਪਾਂ ਉਹਨਾਂ ਬਾਰੇ ਜਾਣਕਾਰੀ ਕਰਵਾਉਣੇ ਆ। ਹੋਰ ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੇ ਆਪਣੇ ਜਿਹੜੇ ਭਾਂਡੇ ਨੇ ਪੁਰਾਣੇ ਹਨਾ, ਇਹ ਤੁਸੀਂ ਤਾਂ ਬਹੁਤ ਸਾਂਭ ਕੇ ਰੱਖੇ ਹੋਣਗੇ।
ਹਾਂ,
ਜਿਵੇਂ ਆਹ ਇਹ ਗਲਾਸ ਆ ਜੀ ਇਹ?
ਹਾਂ।
ਠੀਕ ਹੈ ਜੀ।
ਗਲਾਸ ਹੈ।
ਠੀਕ ਹੈ ਜੀ। ਇਹਦੇ ਵਿੱਚ ਲੋਕ ਪਹਿਲਾਂ ਮਤਲਬ ਕਿ ਪੀਂਦੇ ਹੋਣਗੇ ਦੁੱਧ ਵਗੈਰਾ ਹਨਾ ਜੀ?
ਹਾਂ।
ਇਹ ਪਿਓਰ ਤਾਂਬਾ ਆ ਗਿਆ।
ਹਾਂ।
ਠੀਕ ਹੈ ਜੀ।
ਤਾਂਬੇ ਦੇ।
ਤਾਂਬੇ ਦੇ। ਤੇ ਆਹ ਵਾਲੀ ਚੀਜ਼ ਕੀ ਹੈ ਜੀ? ਨੇੜੇ ਹੋ ਕੇ ਦਿਖਾ ਦਿਓ ਮਾੜਾ ਜਿਹਾ।
ਹਾਂ।
ਇਹ ਕੀ ਹੈ ਜੀ?
ਇਹ ਕਾਂਸੀ ਦੇ।
ਇਹ ਕਾਂਸੀ ਦਾ ਛੰਨਾ।
ਹਾਂ, ਛੰਨਾ, ਹਾਂ।
ਠੀਕ ਹੈ, ਇਹ ਛੋਟਾ ਆ ਗਿਆ ਤੇ ਆਹ ਵਾਲਾ ਵੱਡਾ ਛੰਨਾ ਹੈ ਜੀ।
ਹਾਂ।
ਇਹ ਲੋ ਦੇਖੋ ਹੁਣ, ਅਹ, ਸਾਂਭ ਕੇ ਰੱਖੇ ਹੋਏ ਨੇ। ਦੇਖੋ, ਆਪਣੇ ਭੈਣ ਕੇ ਘਰ ਗਏ ਸੀ ਉੱਥੇ, ਇਹ ਜਿਹਨੂੰ ਲੋਕ ਪਹਿਲਾਂ ਕਹਿੰਦੇ ਵੀ ਆਪਾਂ ਦੁੱਧ ਵਗੈਰਾ ਪੀਂਦੇ ਸੀ, ਛੰਨਾ ਮੂੰਹ ਲਾਉਂਦੇ ਆ ਨਾ, ਉਹ ਵਾਲੀ ਚੀਜ਼ ਹੈ ਜੀ।
ਹਾਂ।
ਇਹਦੇ ਵਿੱਚ ਹੀ ਪੀਂਦੇ ਸੀ ਲੋਕ।
ਹਾਂ।
ਤਾਈਓ ਲੋਕਾਂ ਨੂੰ ਬਿਮਾਰੀਆਂ ਘੱਟ ਸੀ ਪਹਿਲਾਂ ਹਨਾ ਜੀ?
ਹਾਂ, ਇਹ ਤਾਂ ਫਿਰ ਸਹੀ ਖੁਰਾਕਾਂ ਨਾਲ ਹੀ ਹੈ।
ਹਾਂ, ਖੁਰਾਕਾਂ ਨਾਲ। ਆਹ ਕੀ ਚੀਜ਼ ਹੈ ਜੀ ਇਹ?
ਇਹ ਟੋਕਣੀ ਹੈ, ਇਹਦੇ ਚ ਦੁ- ਦੁੱਧ ਤਾਂ ਕਰਦੇ ਪੀਂਦੇ।
ਅੱਛਾ, ਇਹਦੇ ਵਿੱਚ ਦੁੱਧ ਗਰਮ ਕਰਦੇ ਉਹੀ ਪੀਂਦੇ।
ਹਾਂ, ਹਾਂ।
ਜਿਹਨੂੰ ਆਪਾਂ ਕਾੜਨੀ ਵਾਲਾ ਦੁੱਧ ਕਹਿ ਦਿੰਦੇ ਆ।
ਹਾਂ।
ਇਹਦੇ ਵਿੱਚ ਉਹ ਕਰਦੇ ਸੀਗੇ ਜੀ।
ਹਾਂ।
ਇਹ ਤੁਸੀਂ ਬੜੀ ਸਾਂਭ ਕੇ ਰੱਖੀ ਹੋਈ ਜੀ ਇਹ।
ਇਹ ਤਾਂ ਪਹਿਲਾਂ ਦੀ ਇੱਕ ਇੱਕੋ ਰਹੂਗੀ ਇਹ।
ਅੱਛਾ, ਇਦਾਂ ਹੀ ਸਾਂਭ ਕੇ ਨਿਸ਼ਾਨੀ ਹੈ ਇਹ।
ਹਾਂ।
ਇਹ ਤੁਹਾਨੂੰ ਕਿਤੇ ਦਿੱਤੀ ਤਾਂ ਨਹੀਂ ਸੀ ਦਾਜ ਚ ਸਹੁਰਿਆਂ ਵੱਲੋਂ ਕਿ ਉਦੋਂ ਪਹਿਲਾਂ ਦੀ ਹੈ?
ਉਹ ਪਹਿਲਾਂ ਹੀ ਆ ਬਸ।
ਅੱਛਾ, ਪਹਿਲਾਂ ਬਜ਼ੁਰਗਾਂ ਦੀ ਹੈ ਇਹ।
ਹਾਂ।
ਠੀਕ ਹੈ, ਠੀਕ ਹੈ। ਆਹ ਤੁਹਾਨੂੰ ਦੋਸਤੋ ਮਾੜਾ ਨੇੜੇ ਹੋ ਕੇ ਦਿਖਾਇਓ। ਦੇਖੋ, ਆਹ ਛੰਨਾ ਪਿਆ ਹਨਾ, ਆਹ ਛੋਟਾ, ਆਹ ਵੱਡਾ ਛੰਨਾ। ਆਹ ਤਾਂ ਚਲੋ ਗਲਾਸ ਤਾਂ ਆਪਾਂ ਲਗਭਗ ਅੱਜ ਕੱਲ੍ਹ ਹਰੇਕ ਦੇ ਘਰੇ ਹੋਣਗੇ, ਦੇਖੇ ਵੀ ਹੋਣਗੇ। ਤੇ ਆਹ ਵਾਲੀ ਟੋਕਣੀ ਦੇਖੋ, ਇਹਦੇ ਵਿੱਚ ਪਹਿਲਾਂ ਦੁੱਧ ਗਰਮ ਕਰਦੇ ਸੀ, ਤਾਈਓ ਬਿਮਾਰੀਆਂ ਘੱਟ ਸੀ ਕਿਉਂਕਿ ਤਾਂਬਾ ਸੀ ਪਹਿਲਾਂ ਲੋਕਾਂ ਕੋਲ। ਇੱਕ ਆਹ ਕਾਸੀ ਆ ਗਈ ਪਿਓਰ ਹਨਾ।
ਹਮ।
ਦੇਖੋ, ਅੱਜ ਕੱਲ੍ਹ ਤਾਂ ਚੀਜ਼ਾਂ ਮਿਲਣ ਨੂੰ ਨਹੀਂ ਮਿਲਦੀਆਂ ਜੀ, ਦੇਖਣ ਨੂੰ ਮਿਲਦੀਆਂ ਨਹੀਂ ਹੈਗੀਆਂ ਇਹ ਚੀਜ਼ਾਂ।
ਉਹ ਵੇਚ ਵੇਚ ਤਾਂ ਬਹੁਤ ਦਿੱਤੀਆਂ।
ਅੱਛਾ, ਲੋਕਾਂ ਨੇ ਵੇਚਤੇ ਜੀ।
ਵੇਚ ਹੀ ਗਏ ਆ।
ਠੀਕ ਹੈ, ਠੀਕ ਹੈ।
ਹੁਣ ਸਿਲਵਰ ਦੇ
ਹਾਂ, ਸਹੀ ਗੱਲ ਹੈ, ਇਹ ਤਾਂ ਖਤਮ ਹੀ ਹੋ ਗਿਆ ਜੀ। ਸਟੀਲ ਆ ਗਈ ਤਾਂ ਬਿਲਕੁਲ ਹੁੰਦਾ।
ਹਾਂ।
ਹੂੰ।
ਪਿੱਤਲ ਖਤਮ ਹੋ ਗਿਆ।
ਪਿੱਤਲ ਖਤਮ ਹੋ ਗਿਆ ਜੀ। ਹਾਂਜੀ ਹਾਂ, ਸਹੀ ਗੱਲ ਆ।
ਹਾਂ।
ਤਾਈਓ ਲੋਕਾਂ ਨੂੰ ਪਹਿਲਾਂ ਬਿਮਾਰੀਆਂ ਨਹੀਂ ਸੀ ਇੰਨੀਆਂ ਹੈਗੀਆਂ।
ਇਹ ਤਾਂ ਹੈ।
ਹੂੰ, ਭਾਂਡੇ ਦੇ ਵਿੱਚ ਉਹ ਕਿਉਂਕਿ ਇਹਦੀ ਧਾਤ ਹੁੰਦੀ ਸੀ, ਪਾਣੀ ਵਗੈਰਾ ਆਪਾਂ ਸਬਜ਼ੀ ਵਗੈਰਾ ਖਾਂਦੇ ਸੀ, ਉਹ ਧਾਤ ਵਿੱਚ ਰਲਦੀ ਸੀ ਸਾਰੀ, ਉਹ ਆਪਣੇ ਅੰਦਰ ਜਾਂਦੀ ਸੀ।
ਹਾਂ।
ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹ ਆਪਾਂ ਨੂੰ ਘਾਟ ਪੂਰੀ ਹੁੰਦੀ ਸੀ।
ਹਾਂ, ਉਹ ਤਾਂ- ਇਹ ਹੁਣ ਜਿਹੜੇ ਹੁਣ ਪਿਆਲੀਆਂ ਉਹ ਮਾਂਜੀਆਂ ਨਹੀਂ ਜਾਂਦੀਆਂ।
ਹਾਂਜੀ।
ਕੁਛ ਨਹੀਂ ਹੁੰਦਾ ਉਹਨਾਂ ਨੂੰ।
ਠੀਕ ਹੈ ਜੀ, ਹਾਂਜੀ ਹਾਂ।
ਉਹਦੇ ਚ ਬਿਮਾਰੀ ਤਾਂ ਫਿਰ ਪਊਗੀ ਉਹ।
ਬਿਮਾਰੀ ਤਾਂ ਪਊ, ਬਿਲਕੁਲ ਜੀ।
ਹਾਂ।
ਬਿਲਕੁਲ।
ਇਹ ਛੰਨੇ ਮਾਂਜ ਲਾ ਆ ਕੇ।
ਹਾਂਜੀ। ਠੀਕ ਹੈ ਜੀ, ਇਹਦਾ ਚਮਕਣ ਲੱਗ ਜਾਂਦਾ ਭਾਂਡਾ ਨਾਲ ਦੀ ਨਾਲ ਹਨਾ ਜੀ।
ਹਾਂ।
ਹਾਂਜੀ ਹਾਂ ਹਾਂ ਹਾਂ। ਚਲੋ ਮੈਂ ਕਿਹਾ ਅੱਜ ਦੇਖੇ ਜੀ ਤੁਹਾਡੇ ਮਹਾਂ ਦਰਸ਼ਕਾਂ ਨੂੰ ਦਿਖਾ ਦੀ ਜਿਨ੍ਹਾਂ ਨੇ ਦੇਖੀ ਨਹੀਂ ਹੈਗੀ ਹਨਾ, ਐਦਾਂ ਦਾ ਹੁੰਦਾ।